ਦੇਖੋ ਕਿਵੇਂ ਖਾ ਰਿਹਾ ਸੁੰਡਾ ਕਣਕ ਨੂੰ। ਨਾਲੇ ਗੱਠਾਂ ਕਰਾਈਆਂ, ਵਾਹ ਕੇ ਰੌਣੀ ਕਰੀ, ਫੇਰ ਵਾਹ ਕੇ ਫਿਰ ਬੀਜੀ, ਫੇਰ ਵੀ ਸੁੰਡੀ ਪੈ ਗਈ। ਹਰ ਸੁੰਡੀ ਦੇਖੋ ਕਿੱਡੀ ਬੜੀ ਆ। ਆਹ ਦੇਖੋ, ਦੇਖੋ ਕਿੱਡੀ ਸੁੰਡੀ ਆ, ਪਾਣੀ 'ਚ ਨਿਕਲੀ ਆ ਬੁਗਲ ਬੁਗਲ ਬਾਹਰ। ਦੇਖੋ ਕਿੱਡੀ ਸੁੰਡੀ ਆ। ਆਹ ਦੇਖੋ, ਦੇਖੋ ਕਿੱਡੀ ਸੁੰਡੀ ਆ। ਬਹੁਤ ਸੁੰਡੀਆਂ ਨਿਕਲ ਰਹੀਆਂ ਪਾਣੀ 'ਚ।